Aamir Khan ਆਪਣੀ ਗਰਲਫ੍ਰੈਂਡ ਦੇ ਨਾਲ ਆਏ ਨਜ਼ਰ, ਉਹਨਾਂ ਦੀ ਸਾਦਗੀ ਨੂੰ ਲੋਕਾਂ ਵੱਲੋਂ ਕੀਤਾ ਗਿਆ ਪਸੰਦ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Bollywood ਦੇ ਮਿਸਟਰ ਪਰਫੈਕਸ਼ਨਿਸਟ ਯਾਨੀ ਕਿ Aamir Khan ਦੇ ਬਾਰੇ, ਜੋ ਕਿ ਹਾਲ ਹੀ ਦੇ ਵਿੱਚ ਆਪਣਾ sixtieth birthday celebrate ਕਰਦੇ ਹੋਇਆ ਨਜ਼ਰ ਆ ਰਹੇ ਸੀਗੇ। ਇਸ ਮੌਕੇ ਉਹਨਾਂ ਦੇ ਵੱਲੋਂ ਇੱਕ ਪਾਰਟੀ ਵੀ ਰੱਖੀ ਗਈ ਸੀ, ਜਿੱਥੇ ਉਹਨਾਂ ਦੀ ਗਰਲਫ੍ਰੈਂਡ ਦੇ ਵੱਲੋਂ ਜੋ ਆ ਉਹਨਾਂ ਦੇ ਫੈਮਿਲੀ ਮੈਂਬਰਸ ਦੇ ਨਾਲ, ਉਹਨਾਂ ਦੇ ਫਰੈਂਡਸ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ ਇਸੇ ਦੌਰਾਨ ਉਹਨਾਂ ਦੀ ਗਰਲਫ੍ਰੈਂਡ ਗੋਰੀ ਜੋ ਸੀ ਕਾਫੀ ਖੂਬਸੂਰਤ ਅਤੇ ਸਾਦਗੀ ਭਰੇ ਅੰਦਾਜ਼ 'ਚ ਨਜ਼ਰ ਆ ਰਹੀ ਸੀ ਤੇ ਫੈਨਸ ਨੂੰ ਉਹਨਾਂ ਦੇ ਅੰਦਾਜ਼ ਕਾਫੀ ਜ਼ਿਆਦਾ ਪਸੰਦ ਵੀ ਆ ਰਿਹਾ ਸੀ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਗੋਰੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਕਿ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। ਇਹਨਾਂ ਫੋਟੋ ਦੇ ਵਿੱਚ ਗੌਰੀ ਨੀਲੇ ਰੰਗ ਦੇ ਆਊਟਫਿਟ ਦੇ ਵਿੱਚ ਦਿਖਾਈ ਦੇ ਰਹੀ ਹੈ। ਉਹਨਾਂ ਨੇ ਇੱਕ ਸਿੰਪਲ ਕੁੜਤਾ ਪਾਇਆ ਹੋਇਆ ਅਤੇ ਸਪੈਕਸ ਲਗਾਈਆਂ ਹੋਈਆਂ ਨੇ। ਜਿਵੇਂ ਹੀ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ ਤੇ ਲੋਕਾਂ ਦੇ ਵੱਲੋਂ ਇਹਨਾਂ ਤਸਵੀਰਾਂ ਨੂੰ ਖੂਬ ਪਸੰਦ ਕੀਤਾ ਜਾ ਰਿਹਾ। Aamir Khan ਅਤੇ ਗੌਰੀ ਕਥਿਤ ਤੌਰ ਤੇ ਪੱਚੀ ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਨੇ। ਗੌਰੀ ਬੰਗਲੌਰ ਦੀ ਰਹਿਣ ਵਾਲੀ ਹੈ ਅਤੇ ਆਮੀਰ ਦੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਕੰਮ ਕਰਦੀ ਹੈ। ਉਹਨਾਂ ਦਾ ਪਿਛਲੇ ਵਿਆਹ ਤੋਂ ਇੱਕ ਛੇ ਸਾਲਾਂ ਦਾ ਬੇਟਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ Aamir Khan ਨੇ ਦੱਸਿਆ ਹੈ ਕਿ ਮੈਂ ਉਸ ਨੂੰ ਦੱਸਿਆ ਹੈ ਕਿ ਉਹ ਕਿਸ ਤਰ੍ਹਾਂ ਦਾ ਪਾਗਲਪਨ ਹੋਵੇਗਾ, ਮੀਡੀਆ ਦਾ ਰੌਲਾ ਕਿਹੋ ਜਿਹਾ ਹੋਵੇਗਾ, ਉਸ ਨੂੰ ਕੁਝ ਹੱਦ ਤੱਕ ਇਸ ਦੇ ਲਈ ਤਿਆਰ ਰਹਿਣਾ ਪਵੇਗਾ। ਹਾਲਾਂਕਿ ਉਸ ਨੂੰ ਇਸ ਦੀ ਆਦਤ ਨਹੀਂ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਖੂਬ ਸੁਰਖੀਆਂ ਬਟੋਰ ਰਹੀਆਂ ਨੇ ਤੇ ਉਹਦੇ ਕਿਹਾ ਜਾ ਰਿਹਾ ਹੈ ਕਿ Aamir Khan ਅਤੇ ਗੌਰੀ ਇੱਕ ਦੂਸਰੇ ਨੂੰ ਪਿਛਲੇ ਪੱਚੀ ਸਾਲਾਂ ਤੋਂ ਜਾਣਦੇ ਨੇ ਤੇ ਕਾਫੀ ਚੰਗੀ ਉਹਨਾਂ ਦੀ ਦੋਸਤੀ ਵੀ ਸੀ ਤੇ ਬਾਅਦ ਵਿੱਚ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਦੱਸ ਦਈਏ ਕਿ Aamir Khan ਤੇ ਕਿਰਨ ਰਾਓ ਦਾ ਪਹਿਲੇ ਵਿਆਹ ਹੋਇਆ ਸੀਗਾ ਤੇ ਬਾਅਦ ਵਿੱਚ ਉਹਨਾਂ ਦੇ ਵੱਲੋਂ ਡਾਈਵੋਰਸ ਲੈ ਲਿਆ ਗਿਆ, ਜਿਸ ਤੋਂ ਬਾਅਦ Aamir Khan ਦੀਆਂ ਜੋ ਨਾਮ ਹੈ ਉਹਨਾਂ ਦੀ ਕੋ ਐਕਟਰ ਦੇ ਨਾਲ, ਦੰਗਲ ਫੇਮ ਐਕਟਰ ਦੇ ਨਾਲ ਵੀ ਕਾਫੀ ਜ਼ਿਆਦਾ ਜੁੜਿਆ ਸੀਗਾ। ਪਰ ਹੁਣ Aamir Khan ਦੀ ਗਰਲਫ੍ਰੈਂਡ ਦੇ ਬਾਰੇ ਸਭ ਦੇ ਸਾਹਮਣੇ ਜੋ ਆ ਗੱਲਾਂ ਆ ਚੁੱਕੀਆਂ ਨੇ ਕਿ ਉਹਨਾਂ ਦੀ ਗਰਲਫ੍ਰੈਂਡ ਜੋ ਆ ਉਸ ਦਾ ਨਾਮ ਗੌਰੀ ਹੈ, ਜਿਸ ਨੂੰ ਉਹ ਪੱਚੀ ਸਾਲਾਂ ਤੋਂ ਜਾਣਦੇ ਸੀ, ਗੂੜ੍ਹੇ ਦੋਸਤ ਸੀ ਤੇ ਹੁਣ ਇਹ ਦੋਸਤੀ ਜੋ ਆ ਪਿਆਰ ਦੇ ਵਿੱਚ ਬਦਲ ਚੁੱਕੀ ਹੈ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Bollywood ਦੇ ਮਿਸਟਰ ਪਰਫੈਕਸ਼ਨਿਸਟ ਯਾਨੀ ਕਿ Aamir Khan ਦੇ ਬਾਰੇ, ਜੋ ਕਿ ਹਾਲ ਹੀ ਦੇ ਵਿੱਚ ਆਪਣਾ sixtieth birthday celebrate ਕਰਦੇ ਹੋਇਆ ਨਜ਼ਰ ਆ ਰਹੇ ਸੀਗੇ। ਇਸ ਮੌਕੇ ਉਹਨਾਂ ਦੇ ਵੱਲੋਂ ਇੱਕ ਪਾਰਟੀ ਵੀ ਰੱਖੀ ਗਈ ਸੀ, ਜਿੱਥੇ ਉਹਨਾਂ ਦੀ ਗਰਲਫ੍ਰੈਂਡ ਦੇ ਵੱਲੋਂ ਜੋ ਆ ਉਹਨਾਂ ਦੇ ਫੈਮਿਲੀ ਮੈਂਬਰਸ ਦੇ ਨਾਲ, ਉਹਨਾਂ ਦੇ ਫਰੈਂਡਸ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ ਇਸੇ ਦੌਰਾਨ ਉਹਨਾਂ ਦੀ ਗਰਲਫ੍ਰੈਂਡ ਗੌਰੀ ਜੋ ਸੀ ਕਾਫੀ ਖੂਬਸੂਰਤ ਅਤੇ ਸਾਦਗੀ ਭਰੇ ਅੰਦਾਜ਼ 'ਚ ਨਜ਼ਰ ਆ ਰਹੀ ਸੀ ਤੇ ਫੈਨਸ ਨੂੰ ਉਹਨਾਂ ਦੇ ਅੰਦਾਜ਼ ਕਾਫੀ ਜ਼ਿਆਦਾ ਪਸੰਦ ਵੀ ਆ ਰਿਹਾ ਸੀ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਗੌਰੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਕਿ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। ਇਹਨਾਂ ਫੋਟੋ ਦੇ ਵਿੱਚ ਗੌਰੀ ਨੀਲੇ ਰੰਗ ਦੇ ਆਊਟਫਿਟ ਦੇ ਵਿੱਚ ਦਿਖਾਈ ਦੇ ਰਹੀ ਹੈ। ਉਹਨਾਂ ਨੇ ਇੱਕ ਸਿੰਪਲ ਕੁੜਤਾ ਪਾਇਆ ਹੋਇਆ ਅਤੇ ਸਪੈਕਸ ਲਗਾਈਆਂ ਹੋਈਆਂ ਨੇ। ਜਿਵੇਂ ਹੀ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ ਤੇ ਲੋਕਾਂ ਦੇ ਵੱਲੋਂ ਇਹਨਾਂ ਤਸਵੀਰਾਂ ਨੂੰ ਖੂਬ ਪਸੰਦ ਕੀਤਾ ਜਾ ਰਿਹਾ। Aamir Khan ਅਤੇ ਗੌਰੀ ਕਥਿਤ ਤੌਰ ਤੇ ਪੱਚੀ ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਨੇ। ਗੌਰੀ ਬੰਗਲੌਰ ਦੀ ਰਹਿਣ ਵਾਲੀ ਹੈ ਅਤੇ ਆਮਿਰ ਦੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਕੰਮ ਕਰਦੀ ਹੈ। ਉਹਨਾਂ ਦਾ ਪਿਛਲੇ ਵਿਆਹ ਤੋਂ ਇੱਕ ਛੇ ਸਾਲਾਂ ਦਾ ਬੇਟਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ Aamir Khan ਨੇ ਦੱਸਿਆ ਹੈ ਕਿ ਮੈਂ ਉਸ ਨੂੰ ਦੱਸਿਆ ਹੈ ਕਿ ਉਹ ਕਿਸ ਤਰ੍ਹਾਂ ਦਾ ਪਾਗਲਪਨ ਹੋਵੇਗਾ, ਮੀਡੀਆ ਦਾ ਰੌਲਾ ਕਿਹੋ ਜਿਹਾ ਹੋਵੇਗਾ, ਉਸ ਨੂੰ ਕੁਝ ਹੱਦ ਤੱਕ ਇਸ ਦੇ ਲਈ ਤਿਆਰ ਰਹਿਣਾ ਪਵੇਗਾ। ਹਾਲਾਂਕਿ ਉਸ ਨੂੰ ਇਸ ਦੀ ਆਦਤ ਨਹੀਂ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਖੂਬ ਸੁਰਖੀਆਂ ਬਟੋਰ ਰਹੀਆਂ ਨੇ ਤੇ ਉਹਦੇ ਕਿਹਾ ਜਾ ਰਿਹਾ ਹੈ ਕਿ Aamir Khan ਅਤੇ ਗੌਰੀ ਇੱਕ ਦੂਸਰੇ ਨੂੰ ਪਿਛਲੇ ਪੱਚੀ ਸਾਲਾਂ ਤੋਂ ਜਾਣਦੇ ਨੇ ਤੇ ਕਾਫੀ ਚੰਗੀ ਉਹਨਾਂ ਦੀ ਦੋਸਤੀ ਵੀ ਸੀ ਤੇ ਬਾਅਦ ਵਿੱਚ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਦੱਸ ਦਈਏ ਕਿ Aamir Khan ਤੇ ਕਿਰਨ ਰਾਓ ਦਾ ਪਹਿਲੇ ਵਿਆਹ ਹੋਇਆ ਸੀਗਾ ਤੇ ਬਾਅਦ ਵਿੱਚ ਉਹਨਾਂ ਦੇ ਵੱਲੋਂ ਡਾਈਵੋਰਸ ਲੈ ਲਿਆ ਗਿਆ, ਜਿਸ ਤੋਂ ਬਾਅਦ Aamir Khan ਦੀਆਂ ਜੋ ਨਾਮ ਹੈ ਉਹਨਾਂ ਦੀ ਕੋ ਐਕਟਰ ਦੇ ਨਾਲ, ਦੰਗਲ ਫੇਮ ਐਕਟਰ ਦੇ ਨਾਲ ਵੀ ਕਾਫੀ ਜ਼ਿਆਦਾ ਜੁੜਿਆ ਸੀਗਾ। ਪਰ ਹੁਣ Aamir Khan ਦੀ ਗਰਲਫ੍ਰੈਂਡ ਦੇ ਬਾਰੇ ਸਭ ਦੇ ਸਾਹਮਣੇ ਜੋ ਆ ਗੱਲਾਂ ਆ ਚੁੱਕੀਆਂ ਨੇ ਕਿ ਉਹਨਾਂ ਦੀ ਗਰਲਫ੍ਰੈਂਡ ਜੋ ਆ ਉਸ ਦਾ ਨਾਮ ਗੌਰੀ ਹੈ, ਜਿਸ ਨੂੰ ਉਹ ਪੱਚੀ ਸਾਲਾਂ ਤੋਂ ਜਾਣਦੇ ਸੀ, ਗੂੜ੍ਹੇ ਦੋਸਤ ਸੀ ਤੇ ਹੁਣ ਇਹ ਦੋਸਤੀ ਜੋ ਆ ਪਿਆਰ ਦੇ ਵਿੱਚ ਬਦਲ ਚੁੱਕੀ ਹੈ।